ਤੁਹਾਨੂੰ ਅਸੀਂ ਤੂੜੀ ਦੇ ਰੇਟਾਂ ਦੀ ਜਾਣਕਾਰੀ ਦੇਣ ਜਾ ਰਹੇ ਹਾਂ। ਅੱਜ ਤਰੀਕ ਹੈਗੀ ਜੀ ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ। ਤੁਹਾਡੇ ਵੱਲੋਂ ਮੈਨੂੰ ਮਤਲਬ ਮੈਸੇਜ ਪ੍ਰਾਪਤ ਹੁੰਦੇ ਆ ਤੇ ਪੁੱਛਦੇ ਰਹਿੰਦੇ ਵੀ ਸਾਡੇ ਇਲਾਕੇ ਦੇ ਵਿੱਚ ਕੀ ਰੇਟ ਨੇ। ਇਸੇ ਕਰਕੇ ਮੈਂ ਜਾਣਕਾਰੀ ਇਕੱਠੀ ਕਰਕੇ ਤੁਹਾਨੂੰ ਅੱਜ ਰੇਟ ਦੱਸਣ ਜਾ ਰਿਹਾ ਵਾਂ। ਤੇ ਬਾਕੀ ਤੁਸੀਂ ਆਪਣੇ ਇਲਾਕੇ ਦੇ ਕਮੈਂਟਾਂ ਦੇ ਵਿੱਚ ਰੇਟ ਜ਼ਰੂਰ ਦੱਸਿਆ ਕਰੋ। ਤੇ ਬਾਕੀ ਤੁਹਾਨੂੰ ਮੈਂ ਇੱਕ ਵੀਰ ਜਾਣਕਾਰੀ ਦੇਣਾ ਚਾਹੁੰਦਾ ਵੀ ਮੈਂ ਤੂੜੀ ਦਾ ਵਪਾਰੀ ਨਹੀਂਗਾ। ਕਈ ਬੰਦਿਆਂ ਨੂੰ ਹੁੰਦਾ, ਮੈਸੇਜ ਕਰਦੇ ਮੈਨੂੰ ਵੀ ਸਾਤੋਂ ਤੂੜੀ ਲੈ ਲਓ ਜੀ। ਮੈਂ ਤੂੜੀ ਨਹੀਂ ਖਰੀਦਦਾ ਤੇ ਨਾ ਹੀ ਵੇਚਦਾ, ਮੈਂ ਸਿਰਫ ਰੇਟ ਪਾਉਣਾ ਹੁੰਦਾ ਵਾ। ਹਾਂ, ਜੇਕਰ ਕਿਸੇ ਵੀਰ ਨੇ ਤੂੜੀ ਖਰੀਦਣੀ ਜਾਂ ਵੇਚਣੀ ਚਾਹੁੰਦਾ ਵਾ ਤਾਂ ਉਹ ਆਪਣੇ ਕਮੈਂਟਾਂ ਦੇ ਵਿੱਚ ਆਪਣਾ ਇਲਾਕਾ ਤੇ ਨੰਬਰ ਜ਼ਰੂਰ ਲਿਖ ਦਿਆ ਕਰੋ, ਤਾਂ ਜੋ ਇੱਕ ਦੂਜੇ ਨਾਲ ਸੰਪਰਕ ਕਰਨਾ ਸੌਖਾ ਹੋ ਜਾਏ ਤੇ ਜਿਹਨੇ ਤੂੜੀ ਲੈਣੀ ਆ ਜਾਂ ਜਿਹਨੇ ਤੂੜੀ ਵੇਚਣੀ ਆ, ਉਹ ਕਮੈਂਟਾਂ ਦੇ ਵਿੱਚੋਂ ਨੰਬਰ ਤੇ ਇਲਾਕਾ ਪੜ੍ਹ ਕੇ ਤੁਹਾਡੇ ਨੇੜੇ ਦੇ ਇਲਾਕੇ ਦਾ ਬੰਦਾ ਤੂੜੀ ਖਰੀਦ ਸਕੇ। ਇਸ ਕਰਕੇ ਮੈਂ ਕਮੈਂਟ ਦੇ ਵਿੱਚ ਨੰਬਰ ਤੇ ਇਲਾਕਾ ਲਿਖਣ ਲਈ ਕਹਿੰਦਾ ਹੁੰਦਾ ਜੀ। ਤੇ ਤੁਹਾਨੂੰ ਦੱਸਣ ਜਾ ਰਿਹਾ ਅੱਜ ਭਾਰਤ ਦੇ ਕੁਝ ਰਾਜਾਂ ਦੇ ਤੂੜੀ ਦੇ ਰੇਟ ਜੋ ਅੱਜਕੱਲ੍ਹ ਚੱਲ ਰਹੇ ਆ, ਆਪਣੇ ਨੇੜੇ ਤੇੜੇ ਦੇ ਇਲਾਕਿਆਂ ਦੇ ਵੀ ਰੇਟ ਦੱਸਾਂਗੇ ਜੀ। ਤੇ ਤੁਹਾਨੂੰ ਬੇਨਤੀ ਆ ਵੀ ਇਹ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ, ਬਹੁਤ ਵਧੀਆ ਜਾਣਕਾਰੀ ਵਾਲੀ ਵੀਡੀਓ ਆ, ਕਿਸਾਨ ਭਰਾਵਾਂ ਦੇ ਜਾਂ ਜਿਹੜੇ ਪਸ਼ੂ ਪਾਲਕ ਵੀਰ ਆ ਉਹਨਾਂ ਦੇ ਬੜੀ ਕੰਮ ਆਉਣ ਵਾਲੀ ਵੀਡੀਓ ਆ ਇਹ, ਕਿਉਂਕਿ ਇਹਦੇ ਨਾਲ ਆਪਾਂ ਨੂੰ ਰੋਜ਼ਾਨਾ ਦੇ ਰੇਟ ਪਤਾ ਲੱਗਦੇ ਰਹਿੰਦੇ ਆ ਜੀ। ਤੇ ਤੁਹਾਨੂੰ ਬੇਨਤੀ ਆ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਰੋਜ਼ਾਨਾ ਜਾਣਕਾਰੀ ਲੈਣ ਦੇ ਲਈ ਆਪਣੇ ਇਸ ਪੇਜ ਨੂੰ ਜਰੂਰ ਫੋਲੋ ਕਰਿਓ ਜੀ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜਰੂਰ ਸ਼ੇਅਰ ਕਰਿਓ ਜੀ। ਤੁਹਾਨੂੰ ਦੱਸਣ ਜਾ ਰਹੇ ਹਾਂ ਅੱਜ ਦੇ ਤੂੜੀ ਦੇ ਰੇਟ। ਅੱਜ ਹਿਮਾਚਲ ਦੇ ਵਿੱਚ ਤੂੜੀ ਦਾ ਰੇਟ ਆ ਜੀ ਸਾਢੇ ਨੌ ਸੌ ਤੋਂ ਪਲੱਸ ਤੂੜੀ ਚੱਲ ਰਹੀ ਆ। ਊਨਾ ਦੇ ਵਿੱਚ ਚੱਲ ਰਹੀ ਆ ਨੌ ਸੌ ਪੰਜਾਹ ਰੁਪਏ ਤੋਂ ਲੈ ਕੇ ਇੱਕ ਸੌ ਪੰਜਾਹ ਰੁਪਏ ਨੂੰ ਜੀ। ਤੇ ਜੰਮੂ ਦੇ ਵਿੱਚ ਤੂੜੀ ਚੱਲ ਰਹੀ ਆ ਇੱਕ ਹਜ਼ਾਰ ਅੱਸੀ ਰੁਪਏ ਤੋਂ ਲੈ ਕੇ ਗਿਆਰਾਂ ਸੌ ਤੀਹ ਰੁਪਏ ਤੱਕ। ਇਹ ਤਕਰੀਬਨ ਸਾਰੇ ਰੇਟ ਮੇਰੇ ਹੋਣਗੇ ਜੀ ਚੰਗੀ ਤੂੜੀ ਦੇ ਹੋਣਗੇ, ਅੰਦਰ ਵਾਲੀ ਤੂੜੀ ਦੇ ਹੋਣਗੇ, ਬਾਹਰ ਵਾਲੀ ਤੂੜੀ ਦੇ ਘੱਟ ਵਾਲੇ ਰੇਟ ਨਹੀਂ ਹੋਣਗੇ ਜੀ। ਤੇ ਕਠੂਆ ਦੇ ਵਿੱਚ ਤੂੜੀ ਲਗਭਗ ਗਿਆਰਾਂ ਸੌ ਨੂੰ ਵਿਕ ਰਹੀ ਆ ਜੀ। ਤੇ ਅੰਬਾਲਾ ਦੇ ਵਿੱਚ ਤੂੜੀ ਵਿਕ ਰਹੀ ਆ ਅੱਠ ਸੌ ਰੁਪਏ ਤੋਂ ਲੈ ਕੇ ਨੌ ਸੌ ਰੁਪਏ ਨੂੰ ਜੀ। ਤੇ ਪਠਾਨਕੋਟ ਦੇ ਵਿੱਚ ਨੌ ਸੌ ਪੰਜਾਹ ਰੁਪਏ ਤੋਂ ਲੈ ਕੇ ਇੱਕ ਹਜ਼ਾਰ ਪੰਜਾਹ ਰੁਪਏ ਨੂੰ ਤੂੜੀ ਵਿਕ ਰਹੀ ਹੈ ਜੀ। ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੂੜੀ ਛੇ ਸੌ ਅੱਸੀ ਰੁਪਏ ਤੋਂ ਲੈ ਕੇ ਸਾਢੇ ਸੱਤ ਸੌ ਰੁਪਏ ਨੂੰ ਵਿਕ ਰਹੀ ਹੈ ਜੀ। ਤੇ ਪੰਚਕੂਲਾ ਦੇ ਵਿੱਚ ਤੂੜੀ ਵਿਕ ਰਹੀ ਹੈ ਜੀ ਅੱਠ ਸੌ ਰੁਪਏ ਤੋਂ ਲੈ ਕੇ ਸਾਢੇ ਨੌ ਸੌ ਰੁਪਏ ਨੂੰ। ਤੇ ਹੁਸ਼ਿਆਰਪੁਰ ਦੇ ਵਿੱਚ ਤੂੜੀ ਵਿਕ ਰਹੀ ਹੈ ਜੀ ਅੱਠ ਸੌ ਪੰਜਾਹ ਰੁਪਏ ਤੋਂ ਲੈ ਕੇ ਨੌ ਸੌ ਪੰਜਾਹ ਰੁਪਏ ਤੱਕ। ਤੇ ਗਾਜ਼ੀਆਬਾਦ ਦੇ ਵਿੱਚ ਚੱਲ ਰਹੀ ਹੈ ਜੀ ਗਿਆਰਾਂ ਸੌ ਰੁਪਏ ਨੂੰ ਤੂੜੀ। ਕਈ ਥਾਵਾਂ ਤੇ ਰੇਟ ਜੀ ਤੂੜੀ ਦੇ ਕਿਲੋਆਂ ਦੇ ਵਿੱਚ ਦੱਸਦੇ ਆ ਲੋਕ, ਮਤਲਬ ਉੱਥੇ ਘੱਟ ਵਿਕਦੀ ਹੋਣੀ ਆ, ਸ਼ਹਿਰੀ ਇਲਾਕੇ ਹੁੰਦੇ ਆ, ਲੋਕੀ ਪੰਜਾਹ ਕਿਲੋ ਲੈ ਗਏ, ਚਾਲੀ ਕਿਲੋ ਲੈ ਗਏ। ਕਈ ਥਾਈਂ ਰੇਟ ਕਿਲੋਆਂ 'ਚ ਚੱਲਦੇ ਆ, ਮਤਲਬ ਕਿਲੋਆਂ ਦੇ ਹਿਸਾਬ ਨਾਲ ਚੱਲਦੇ ਆ, ਪਰ ਅਸੀਂ ਉਹ ਰੇਟ ਹੁਣ ਕੁਆਂਟਲਾਂ 'ਚ ਹੀ ਦੱਸਾਂਗੇ ਜੀ। ਗਾਜ਼ੀਆਬਾਦ ਦੇ ਵਿੱਚ ਗਿਆਰਾਂ ਸੌ ਰੁਪਏ ਨੂੰ ਕੁਆਂਟਲ ਆ ਜੀ ਤੂੜੀ। ਅਖਨੂਰ ਸੈਕਟਰ ਦੇ ਵਿੱਚ ਹੈਗੀ ਹੈ ਜੀ ਗਿਆਰਾਂ ਸੌ ਰੁਪਏ ਨੂੰ ਕੁਆਂਟਲ, ਕਈ ਥਾਈਂ ਤੋਂ ਮਹਿੰਗੀ ਵੀ ਵਿਕਦੀ ਆ। ਤੇ ਰਾਵਲਾ ਮੰਡੀ ਦੇ ਵਿੱਚ ਅੱਠ ਸੌ ਰੁਪਏ ਤੋਂ ਲੈ ਕੇ ਸਾਢੇ ਅੱਠ ਸੌ ਰੁਪਏ ਨੂੰ ਆ ਜੀ। ਡੇਰਾ ਬੱਸੀ ਦੇ ਵਿੱਚ ਤੂੜੀ ਹੈਗੀ ਅੱਠ ਸੌ ਵੀਹ ਰੁਪਏ ਤੋਂ ਲੈ ਕੇ ਅੱਠ ਸੌ ਪੰਜਾਹ ਰੁਪਏ ਨੂੰ। ਦੇਹਰਾਦੂਨ ਦੇ ਵਿੱਚ ਤੂੜੀ ਹੈਗੀ ਜੀ ਗਿਆਰਾਂ ਸੌ ਰੁਪਏ ਤੋਂ।
ਤੇ ਹਰਿ- ਹ- ਹਰਿਆਣਾ ਦੇ ਜਮੁਨਾ ਨਗਰ ਦੇ ਵਿੱਚ ਸਾਢੇ ਸੱਤ ਸੌ ਰੁਪਏ ਤੋਂ ਲੈ ਕੇ ਨੌਂ ਸੌ ਰੁਪਏ ਨੂੰ ਵਿਕ ਰਹੀ ਹੈ ਜੀ ਤੂੜੀ। ਫਤਿਹਗੜ੍ਹ ਸਾਹਿਬ ਦੇ ਵਿੱਚ ਅੱਠ ਸੌ ਪੰਜਾਹ ਰੁਪਏ ਨੂੰ ਵਿਕ ਰਹੀ ਹੈ ਜੀ ਤੂੜੀ। ਕੁਰੂਕਸ਼ੇਤਰ ਹਰਿਆਣਾ ਦੇ ਵਿੱਚ ਛੇ ਸੌ ਰੁਪਏ ਤੋਂ ਲੈ ਕੇ ਸਾਢੇ ਛੇ ਸੌ ਤੋਂ ਲੈ ਕੇ ਸਾਢੇ ਸੱਤ ਸੌ ਨੂੰ ਵਿਕ ਰਹੀ ਜੀ ਤੂੜੀ। ਅੰਬਾਲਾ ਦੇ ਵਿੱਚ ਸਾਢੇ ਅੱਠ ਸੌ ਰੁਪਏ ਤੋਂ ਪਲੱਸ ਰੇਟ ਆ ਜੀ, ਤੁਹਾਨੂੰ ਦੱਸ ਕੇ ਬੈਠੇ ਆ, ਸਾਢੇ ਅੱਠ ਸੌ ਨੌਂ ਸੌ ਰੁਪਏ ਚੱਲਦਾ ਜੀ। ਬਾਕੀ ਥੋੜਾ ਕਈ ਵਾਰੀ ਇੱਧਰ ਉੱਧਰ ਦਸ ਵੀਹ ਰੁਪਏ ਹੁੰਦੇ ਆ, ਕਿਉਂਕਿ ਇਲਾਕੇ ਦੇ ਹਿਸਾਬ ਨਾਲ ਰੇਟ ਚੇਂਜ ਹੁੰਦੇ ਰਹਿੰਦੇ ਆ ਜੀ। ਪਟਿਆਲਾ ਦੇ ਵਿੱਚ ਤੂੜੀ ਵਿਕ ਰਹੀ ਹੈ ਜੀ ਸੱਤ ਸੌ ਤੀਹ ਰੁਪਏ ਤੋਂ ਲੈ ਕੇ ਸੱਤ ਸੌ ਸੱਠ ਸੱਤਰ ਰੁਪਏ ਤੱਕ। ਰੋਪੜ ਦੇ ਵਿੱਚ ਤੂੜੀ ਵਿਕ ਰਹੀ ਹੈ ਜੀ ਨੌਂ ਸੌ ਪੰਜਾਹ ਰੁਪਏ ਤੋਂ ਲੈ ਕੇ ਇੱਕ ਹਜ਼ਾਰ ਪੰਜਾਹ ਰੁਪਏ ਤੱਕ। ਗੜ੍ਹਸ਼ੰਕਰ ਦੇ ਵਿੱਚ ਨੌਂ ਸੌ ਰੁਪਏ ਤੋਂ ਲੈ ਕੇ ਸਾਢੇ ਨੌਂ ਸੌ ਰੁਪਏ ਦੀ ਤੂੜੀ ਵਿਕ ਰਹੀ ਹੈ ਜੀ। ਤੇ ਹਿਮਾਚਲ ਦੇ ਗਗਰੇਟ ਦੇ ਵਿੱਚ ਇੱਕ ਹਜ਼ਾਰ ਪਲੱਸ ਚੱਲ ਰਹੀ ਹੈ ਜੀ ਤੂੜੀ। ਕੁਰਾਲੀ ਦੇ ਵਿੱਚ ਸਾਢੇ ਅੱਠ ਸੌ ਤੋਂ ਸਾਢੇ ਨੌਂ ਸੌ ਨੂੰ ਵਿਕ ਰਹੀ ਹੈ ਜੀ ਤੂੜੀ। ਤਰਨ ਤਾਰਨ ਸਾਢੇ ਸੱਤ ਸੌ ਨੂੰ ਵਿਕ ਰਹੀ ਹੈ ਜੀ ਤੂੜੀ। ਸੰਗਰੂਰ ਦੇ ਵਿੱਚ ਮਤਲਬ ਇਹ ਉੱਥੇ ਰੇਟ ਥੋੜੇ ਘੱਟ ਆ ਜੀ, ਪੰਜ ਸੌ ਤੀਹ ਰੁਪਏ ਤੋਂ ਲੈ ਕੇ ਪੰਜ ਸੌ ਸੱਠ ਸੱਤਰ ਰੁਪਏ ਤੱਕ ਵਿਕ ਰਹੀ ਹੈ ਜੀ ਤੂੜੀ। ਕੈਥਲ ਦੇ ਵਿੱਚ ਵਿਕ ਰਹੀ ਹੈ ਜੀ ਅੱਠ ਸੌ ਰੁਪਏ ਨੂੰ ਤੂੜੀ। ਪਾਲਮਪੁਰ ਦੇ ਵਿੱਚ ਵਿਕ ਰਹੀ ਹੈ ਜੀ ਇੱਕ ਹਜ਼ਾਰ ਰੁਪਏ ਨੂੰ ਕੁਇੰਟਲ ਤੂੜੀ। ਹਿਸਾਰ ਦੇ ਵਿੱਚ ਵਿਕ ਰਹੀ ਹੈ ਜੀ ਸਾਢੇ ਸੱਤ ਸੌ ਤੋਂ ਅੱਠ ਸੌ ਰੁਪਏ ਨੂੰ ਜੀ। ਯੂਪੀ ਦੀ ਜਿਹੜੀ ਸ਼ਾਮਲੀ ਮੰਡੀ ਆ, ਉਹਦੇ ਵਿੱਚ ਨੌਂ ਸੌ ਰੁਪਏ ਨੂੰ ਵਿਕ ਰਹੀ ਹੈ ਜੀ ਤੂੜੀ। ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਰਜੌਰੀ ਪੈਂਦਾ ਜੀ, ਰਜੌਰੀ ਦੇ ਵਿੱਚ ਸਭ ਤੋਂ ਮਹਿੰਗੀ ਤੂੜੀ ਲੱਗੀ, ਬਾਰਾਂ ਸੌ ਅੱਸੀ ਰੁਪਏ ਤੋਂ ਲੈ ਕੇ ਤੇਰਾਂ ਸੌ ਅੱਸੀ ਰੁਪਏ ਤੱਕ ਵਿਕ ਰਹੀ ਜੀ ਤੂੜੀ ਉੱਥੇ। ਉਧਰਲੇ ਵਪਾਰੀ ਮੈਨੂੰ ਫੋਨ ਤੇ ਮੈਸੇਜ ਵੀ ਕਰ ਰਹੇ ਆ, ਸੰਪਰਕ ਕਰਨ ਲਈ ਕਹਿ ਰਹੇ ਆ ਵੀ ਸਾਡੇ ਲਈ ਤੂੜੀ ਦੀ ਸਪਲਾਈ ਦਿੱਤੀ ਜਾਵੇ। ਪਰ ਉਹਨਾਂ ਵੀਰਾਂ ਨੂੰ ਬੇਨਤੀ ਹੈ ਜਿਹੜੇ ਅ, ਜੰਮੂ ਕਸ਼ਮੀਰ ਏਰੀਏ ਤੋਂ ਵੀਰ, ਵੀ ਤੁਸੀਂ ਵਪਾਰੀਆਂ ਨਾਲ ਸੰਪਰਕ ਕਰੋ। ਵਪਾਰੀ ਤੇ ਗਾਹਕ ਮੈਂ ਦੋਨਾਂ ਨੂੰ ਕਹਿ ਰਿਹਾ ਵੀ ਕਮੈਂਟਾਂ ਦੇ ਵਿੱਚ ਆਪਣੇ ਨੰਬਰ ਲੈ ਦਿਓ, ਇੱਕ ਦੂਜੇ ਨਾਲ ਸੰਪਰਕ ਕਰਕੇ ਸਿੱਧੀ ਤੂੜੀ ਖਰੀਦ ਲਓ ਜੀ। ਸੋ ਇਹ ਬੇਨਤੀ ਨੂੰ ਪ੍ਰਵਾਨ ਕਰਿਓ ਜੰਮੂ ਕਸ਼ਮੀਰ ਵਾਲੇ ਵੀਰ ਤੇ ਹਿਮਾਚਲ ਵਾਲੇ ਵੀਰ। ਜੇਕਰ ਕਿਸੇ ਨੇ ਤੂੜੀ ਖਰੀਦਣੀ ਹੈ ਤਾਂ ਕਮੈਂਟਾਂ ਦੇ ਵਿੱਚ ਜਰੂਰ ਨੰਬਰ ਲਿਖਿਓ ਅਤੇ ਪੜ੍ਹਿਓ। ਮੋਹਾਲੀ ਦੇ ਵਿੱਚ ਸਾਢੇ ਅੱਠ ਸੌ ਤੋਂ ਨੌਂ ਸੌ ਰੁਪਏ ਦੀ ਤੂੜੀ ਵਿਕ ਰਹੀ ਹੈ ਜੀ। ਜਲੰਧਰ ਦੇ ਵਿੱਚ ਸੱਤ ਸੌ ਵੀਹ ਰੁਪਏ ਤੋਂ ਲੈ ਕੇ ਸੱਤ ਸੌ ਸੱਤਰ ਰੁਪਏ ਤੱਕ ਤੂੜੀ ਵਿਕ ਰਹੀ ਹੈ ਜੀ। ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਗਿਆਰਾਂ ਸੌ ਰੁਪਏ ਤੋਂ ਲੈ ਕੇ ਸਾਢੇ ਗਿਆਰਾਂ ਸੌ ਨੂੰ ਵਿਕ ਰਹੀ ਤੂੜੀ ਜੀ। ਹਮੀਰਪੁਰ ਹਿਮਾਚਲ ਦੇ ਵਿੱਚ ਬਾਰਾਂ ਸੌ ਬਾਰਾਂ ਸੌ ਰੁਪਏ ਨੂੰ ਵਿਕ ਰਹੀ ਹੈ ਜੀ ਤੂੜੀ। ਲੁਧਿਆਣਾ ਦੇ ਵਿੱਚ ਤੂੜੀ ਵਿਕੀ ਹੈ ਜੀ ਸਾਢੇ ਸੱਤ ਸੌ ਰੁਪਏ ਤੋਂ ਲੈ ਕੇ ਅੱਠ ਸੌ ਰੁਪਏ ਨੂੰ ਜੀ। ਸਿਰਸਾ ਹਰਿਆਣਾ ਦੇ ਵਿੱਚ ਛੇ ਸੌ ਚਾਲੀ ਰੁਪਏ ਤੋਂ ਲੈ ਕੇ ਸੱਤ ਸੌ ਰੁਪਏ ਤੱਕ ਵਿਕ ਰਹੀ ਹੈ ਜੀ ਤੂੜੀ। ਮਲੇਰਕੋਟਲਾ ਦੇ ਵਿੱਚ ਸੱਤ ਸੌ ਤੋਂ ਅੱਠ ਸੌ ਰੁਪਏ ਨੂੰ ਵਿਕ ਰਹੀ ਹੈ ਤੂੜੀ। ਰੋਹਤਕ ਹਰਿਆਣਾ ਦੇ ਵਿੱਚ ਨੌਂ ਸੌ ਤੋਂ ਲੈ ਕੇ ਸਾਢੇ ਨੌਂ ਸੌ ਨੂੰ ਵਿਕ ਰਹੀ ਹੈ ਜੀ। ਹਿਸਾਰ ਦੇ ਵਿੱਚ ਸਾਢੇ ਸੱਤ ਸੌ ਤੋਂ ਨੌਂ ਸੌ ਰੁਪਏ ਨੂੰ ਵਿਕ ਰਹੀ ਤੂੜੀ। ਕਰਨਾਲ ਦੇ ਵਿੱਚ ਅੱਠ ਸੌ ਤੋਂ ਸਾਢੇ ਅੱਠ ਸੌ ਨੂੰ ਵਿਕ ਰਹੀ ਹੈ ਜੀ ਤੂੜੀ। ਹਨੂਮਾਨਗੜ੍ਹ ਦੇ ਵਿੱਚ ਤੂੜੀ ਸਸਤੀ ਹੈ ਜੀ, ਚਾਰ ਸੌ ਪੰਜਾਹ ਤੋਂ ਪੰਜ ਸੌ ਰੁਪਏ ਨੂੰ ਹੈ ਜੀ। ਤੇ ਕਾਂਗੜਾ ਦੇ ਵਿੱਚ ਸਾਢੇ ਨੌਂ ਸੌ ਤੋਂ ਇੱਕ ਹਜ਼ਾਰ ਪੰਜਾਹ ਰੁਪਏ ਨੂੰ ਹੈ ਜੀ। ਰੁੜਕੀ ਦੇ ਵਿੱਚ ਇੱਕ ਹਜ਼ਾਰ ਰੁਪਏ ਨੂੰ ਵਿਕ ਰਹੀ ਹੈ ਜੀ ਤੂੜੀ। ਮਾਛੀਵਾੜਾ ਦੇ ਵਿੱਚ ਅੱਠ ਸੌ ਰੁਪਏ ਤੋਂ ਲੈ ਕੇ ਸਾਢੇ ਅੱਠ ਸੌ ਰੁਪਏ ਨੂੰ ਤੂੜੀ ਵਿਕ ਰਹੀ ਹੈ ਜੀ। ਤੇ ਜੰਮੂ ਕਸ਼ਮੀਰ ਦੇ ਸਾਂਬਾ ਸੈਕਟਰ ਦੇ ਵਿੱਚ ਇੱਕ ਹਜ਼ਾਰ ਰੁਪਏ ਤੋਂ ਲੈ ਕੇ ਗਿਆਰਾਂ ਸੌ ਰੁਪਏ ਨੂੰ ਆਮ ਤੂੜੀ ਵਿਕ ਰਹੀ ਹੈ ਜੀ ਉੱਥੇ। ਇਦੋਂ ਕਈ ਮਹਿੰਗੀਆਂ ਵੀ ਹੋਣਗੀਆਂ, ਕਿਉਂਕਿ ਉੱਥੋਂ ਦੇ ਲੋਕਲ ਵਪਾਰੀ ਸ਼ਾਇਦ ਲੈ ਕੇ ਅੱਗੇ ਮਹਿੰਗੀ ਵੀ ਵੇਚਦੇ ਹੋਣਗੇ।
ਬਠਿੰਡਾ ਦੇ ਵਿੱਚ ਸੱਤ ਸੌ ਰੁਪਏ ਤੋਂ ਲੈ ਕੇ ਸਾਢੇ ਸੱਤ ਸੌ ਨੂੰ ਵਿਕ ਰਹੀ ਜੀ ਤੂੜੀ। ਗੁਰਦਾਸਪੁਰ ਦੇ ਵਿੱਚ ਸਾਢੇ ਸੱਤ ਸੌ ਤੋਂ ਅੱਠ ਸੌ ਰੁਪਏ ਨੂੰ ਵਿਕ ਰਹੀ ਜੀ ਤੂੜੀ। ਮਾਨਸਾ ਦੇ ਵਿੱਚ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਨੂੰ ਵਿਕ ਰਹੀ ਜੀ ਤੂੜੀ। ਬਿਜਨੌਰ ਦੇ ਵਿੱਚ ਨੌ ਸੌ ਰੁਪਏ ਤੋਂ ਲੈ ਕੇ ਨੌ ਸੌ ਅੱਸੀ ਰੁਪਏ ਨੂੰ ਵਿਕ ਰਹੀ ਜੀ ਤੂੜੀ। ਤੇ ਰਾਜਪੁਰਾ ਦੇ ਵਿੱਚ ਸੱਤ ਸੌ ਰੁਪਏ ਤੋਂ ਲੈ ਕੇ ਅੱਠ ਸੌ ਰੁਪਏ ਨੂੰ ਰੇਟ ਆ ਜੀ ਤੂੜੀ ਦਾ। ਚੰਡੀਗੜ੍ਹ ਦੇ ਵਿੱਚ ਸਾਢੇ ਨੌ ਸੌ ਰੁਪਏ ਤੋਂ ਲੈ ਕੇ ਇੱਕ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਤੂੜੀ ਵਿਕ ਰਹੀ ਹੈ ਜੀ। ਮੋਰਿੰਡਾ ਦੇ ਵਿੱਚ ਸਾਢੇ ਅੱਠ ਸੌ ਤੋਂ ਸਾਢੇ ਨੌ ਸੌ ਨੂੰ ਵਿਕ ਰਹੀ ਹੈ ਜੀ। ਨੰਗਲ ਡੈਮ ਗਿਆਰਾਂ ਸੌ ਰੁਪਏ ਤੋਂ ਲੈ ਕੇ ਬਾਰਾਂ ਸੌ ਰੁਪਏ ਨੂੰ ਵਿਕ ਰਹੀ ਹੈ ਜੀ। ਨੰਗਲ ਡੈਮ, ਅੰਮ੍ਰਿਤਸਰ, ਰੋਪੜ ਇਧਰਲਾ ਏਰੀਆ ਸਾਰਾ ਮਹਿੰਗਾ ਜੀ। ਤੇ ਮੋਗਾ ਦੇ ਵਿੱਚ ਸਾਢੇ ਛੇ ਸੌ ਤੋਂ ਲੈ ਕੇ ਸਾਢੇ ਸੱਤ ਸੌ ਰੁਪਏ ਤੱਕ ਵਿਕ ਰਹੀ ਜੀ ਤੂੜੀ। ਤੇ ਬਟਾਲਾ ਦੇ ਵਿੱਚ ਵਿਕ ਰਹੀ ਹੈ ਜੀ ਸੱਤ ਸੌ ਤੋਂ ਅੱਠ ਸੌ ਰੁਪਏ ਤੱਕ। ਇਹ ਸੀਗਾ ਜੀ ਤੂੜੀ ਦੇ ਭਾਅ। ਜਿਹੜੇ ਇਲਾਕਿਆਂ ਦੇ ਰਹਿ ਗਏ ਆ ਰੇਟ, ਉਹਨਾਂ ਦੇ ਵੀ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਤੇ ਬਾਕੀ ਮੇਰਾ ਵੀਰ ਆਪਣੇ ਆਪਣੇ ਇਲਾਕੇ ਦੇ ਜ਼ਰੂਰ ਰੇਟ ਦੱਸਿਓ ਤੇ ਮੈਂ ਤੁਹਾਨੂੰ ਇਹ ਤੂੜੀ ਦੇ ਰੇਟਾਂ ਦੀ ਜਾਣਕਾਰੀ ਦਿੰਦਾ ਰਹੂੰਗਾ। ਜਿਨ੍ਹਾਂ ਵੀਰਾਂ ਨੇ ਤੂੜੀ ਖਰੀਦਣੀ ਜਾਂ ਵੇਚਣੀ ਆ, ਉਹ ਕਮੈਂਟਾਂ ਦੇ ਵਿੱਚ ਆਪਣਾ ਇਲਾਕਾ ਤੇ ਨੰਬਰ ਲਿਖੋ, ਤੂੜੀ ਲਿਖ ਦਿਓ ਵੀ ਕਿਹੜੀ ਅੰਦਰਲੀ ਹੈ ਜਾਂ ਬਾਹਰਲੀ ਆ, ਫਿਰ ਤੁਹਾਡੇ ਨਾਲ ਗਾਹਕ ਤੁਹਾਡਾ ਜਾਂ ਕੋਈ ਵਪਾਰੀ ਡਾਇਰੈਕਟ ਸੰਪਰਕ ਕਰੂਗਾ। ਤੇ ਮੇਰਾ ਵੀਰ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਰੋਜ਼ਾਨਾ ਜਾਣਕਾਰੀ ਲੈਣ ਦੇ ਲਈ ਆਪਣੇ ਇਸ ਪੇਜ ਨੂੰ ਜਰੂਰ ਫੋਲੋ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।